ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਦੇਖ ਰਹੇ ਹੋ ਲੋਕ ਪੰਜਾਬ ਟੀਵੀ ਮੈਂ ਤੁਹਾਡੇ ਆਪਣਾ ਮਾਹੀ ਗੱਲ ਜਗਰਾਉਂ ਜਗਰਾਉਂ ਦੇ ਪਿੰਡ ਕੌਕੇ ਕਲਾ ਵਿਖੇ ਧੰਤਨ ਬਾਬਾ ਰੂਡੂ ਜੀ ਦੀ ਸਾਲਾਨਾ ਵਰ੍ਹੇਸ਼ ਬੜੇ ਹੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਈ ਗਈ ਦੂਰੋਂ ਦੂਰੋਂ ਲੈ ਕੇ ਪਹੁੰਚੇ ਸ਼ਰਦਾਲੂ ਸ਼ਰਾਬ ਦਾ ਪ੍ਰਸ਼ਾਦ ਮੁੱਖ ਸੇਵਾਦਾਰ ਪ੍ਰੀਤਮ ਸਿੰਘ ਬਿੱਲੂ ਅਤੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਭੋਲਾ ਜੀ ਦੀ ਅਗਵਾਈ ਵਿੱਚ ਮਨਾਏ ਗਏ ਵਰ੍ਹੇਸ਼ ਦੇ ਸਮਾਗਮ ਜਿੱਥੇ ਕਿ ਪੂਰੇ ਪੰਜਾਬ ਤੋਂ ਨਹੀਂ ਵੱਲ ਕੇ ਹਿੰਦੁਸਤਾਨ ਦੇ ਹਰ ਇੱਕ ਸੂਬੇ ਦੀ ਇੱਥੇ ਸੰਗਤਾਂ ਹਾਜ਼ਰੀ ਲਵਾ ਕੇ ਜਾਂਦੀਆਂ ਨੇ ਤੇ ਉਹਨਾਂ ਦਾ ਮੰਨਣਾ ਇਹ ਹੈ ਕਿ ਇੱਥੇ ਸ਼ਰਾਬ ਝੜਉਣ ਨਾਲ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ I'm ਕਾਠੇਆ ਕਰ ਲੋ ਕਾਠੇਆ ਕਰ ਲੋ ਆਪ ਕੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਅਸੀਂ ਤੰਤਨ ਬਾਬਾ ਰੂਡੂ ਜੀ ਦਾ ਜਿਹੜਾ ਵਾਰਸ਼ੀ ਹਰ ਸਾਲ ਦੀ ਤਰ੍ਹਾਂ ਇਹ ਸਾਲ ਵੀ ਮਨਾਈ ਜਾ ਰਹੀ ਆ ਇਹ ਨਗਰ ਕੋਂਗੇ ਕਲਾਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਜਰਨੈਲ ਸੰਤ ਸਿੰਘ ਅਟਾਰੀ ਮਾਤਾ ਕਿਸ਼ਨ ਕੌਰ ਭਾਈ ਜੱਥੇਦਾਰ ਗੁਰਦੇਵ ਸਿੰਘ ਕੋਂਗੇ ਦਾ ਨਗਰ ਆ ਉੱਥੇ ਇਹ ਜਿਵੇਂ ਆ ਪੰਜਾਬ ਰਿਸ਼ੀਆਂ ਮੁੰਨਿਆਂ ਦੀ ਧਰਤੀ ਆ ਇਹ ਸਾਡੇ ਬਾਬਾ ਜੀ ਜੀ ਫੱਕਰ ਤੰਤਨ ਬਾਬਾ ਰੂਡੂ ਜੀ ਉਹ ਇਸ ਨਗਰ ਚ ਜਿੰਨਾ ਦੀ ਬਾਰਸ਼ੀ ਪਿਛਲੇ 100 ਸਾਲ ਤੋਂ ਚੱਲਦੀ ਆ ਰਹੀ ਹੈ ਤੇ ਇਸ ਸਾਲ ਵੀ ਅਸੀਂ ਮਨਾਉਣ ਜਾ ਰਹੇ ਹਾਂ ਇੱਕ ਪਾਸੇ ਹਰ ਪੀੜਤ ਵੀ ਪੰਜਾਬ ਹੜ੍ਹਾਂ ਦੀ ਸਥਿਤੀ ਚ ਘੇਰਿਆ ਹੋਇਆ ਬਾਬਾ ਜੀ ਅੱਗੇ ਅਰਦਾਸ ਕਰੀ ਮੀ ਮਾਲਕਾ ਪੰਜਾਬ ਤੇ ਮਿਹਰ ਭਰਿਆ ਹੱਥ ਰੱਖੋ ਤੇ ਜਿਹੜੀ ਇਹ ਮਾਲਕ ਨੇ ਦਿਨ ਵੀ ਲਾਏ ਆ ਦੋ ਦਿਨੋਂ ਕਿ ਬਾਰਸ਼ੀ ਚੱਲਦੀ ਨੂੰ ਤੇ ਨਹੀਂ ਵੀ ਹਟਿਆ ਦਾਤੇ ਦੀ ਕਿਰਪਾ ਤੇ ਜਿੱਥੇ ਅਸੀਂ ਇਹ ਵਰਸ਼ੀ ਮਨਾ ਰਹੇ ਹਾਂ ਉੱਥੇ ਸਾਡਾ ਨਗਰ ਹਰ ਪੀੜਤਾ ਨਾਲ ਵੀ ਪੂਰਾ ਡੜ ਕੇ ਖੜਾ ਜਿੱਥੇ ਵੀ ਅਸੀਂ ਨਾਊਂਸ ਕੱਲ ਵੀ ਕਰਿਆ ਤੇ ਅੱਜ ਵੀ ਨਾਊਂਸ ਕਰ ਰਹੇ ਹਾਂ ਵੀ ਜਦੋਂ ਪਾਣੀ ਉੱਤਰ ਗਿਆ ਸਾਡਾ ਨਗਰ ਇੱਕ ਨਗਰ ਦੀ ਜ਼ਮੀਨ ਟਰੈਕਟਰ ਲਿਜਾ ਕੇ ਡੀਜ਼ਲ ਆਪ ਦੇ ਪੱਲਿਓਂ ਖਰਚ ਕੇ ਪਿੰਡ ਨਿਵਾਸੀ ਇਲਾਕਾ ਨਿਵਾਸੀ ਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਤੇ ਕਮੇਟੀ ਵੀ ਤੇ ਬਾਕੀ ਜਿਹਨੇ ਕਮੇਟੀ ਮੈਂਬਰ ਆ ਸਾਰਿਆਂ ਦੇ ਸਯੋਗ ਨਾਲ ਨਗਰ ਦੇ ਸਯੋਗ ਨਾਲ ਐਨ ਆਰ ਆਈ ਵੀਰਾਂ ਦੇ ਸਯੋਗ ਨਾਲ ਉੱਥੇ ਅਸੀਂ ਜ਼ਮੀਨ ਪੱਧਰ ਕਰਕੇ ਆਵਾਂਗੇ ਬੋਲੇ ਸੋਨਹਾਲ ਸਾਸਿਰ ਕਾਲ ਤੇ ਇਹ ਵਰਸ਼ੀ ਵੀ ਧੰਨ ਧੰਨ ਬਾਬਾ ਰੋਡੂ ਜੀ ਦੀ ਜਿਹੜੀ ਸੜੀਆਂ ਤੋਂ ਚੱਲਦੀ ਆ ਰਹੀ ਆ ਜਿੱਥੇ ਸ਼ਾਮ ਦਾ ਪ੍ਰਸ਼ਾਦ ਚੜਦਾ ਹਾਂਜੀ ਇੱਥੇ ਹਰ ਤਰ੍ਹਾਂ ਦਾ ਪ੍ਰਸ਼ਾਦ ਚੜਦਾ ਜਿਹਦੇ ਵਿੱਚ दारू ਵੀ ਭੰਡਾਰਾ ਬਾਬਾ ਜੀ ਦਾ ਹੁੰਦਾ ਦਾ दारू ਦੀ ਵੀ ਇੱਥੇ ਚੜਦੀ ਆ ਤੇ ਉਹ ਜਿਹੜਾ ਜੋ ਬਾਬਾ ਜੀ ਦਾ ਭੰਡਾਰਾ ਵਾ ਉਹ ਚੱਲੂਗਾ ਅੱਜ ਦੇ ਦਿਨ 21 ਤੇ 22 ਭਾਦ ਨੂੰ ਇਹ ਵਰਸ਼ੀ ਮਨਾਈ ਜਾਂਦੀ ਆ ਅੱਜ 6 ਸਤੰਬਰ ਨੂੰ ਬਾਬਾ ਜੀ ਦਾ ਭੰਡਾਰਾ ਇਹਦੇ ਵਿੱਚ दारू ਵੀ ਆ ਪ੍ਰਸ਼ਾਦ ਇੱਥੇ ਹਰ ਤਰ੍ਹਾਂ ਦਾ ਚੜਦਾ ਵੀ ਉਹ ਚ दारू ਬਾਬੇ ਜੀ ਦਾ ਭੰਡਾਰਾ ਉਹ ਚੱਲੂਗਾ ਜੀ ਚੱਲੂਗਾ ਤੇ ਮਾਲਕ ਦੀ ਮਿਹਰ ਕਰਦੇ ਆ ਵਾਹਿਗੁਰੂ ਅਗੇ ਅਰਦਾਸ ਕਰਦੇ ਆ ਵੀ ਪੰਜਾਬ ਤੇ ਮਿਹਰ ਭਰਿਆ ਹੱਥ ਰੱਖੀ ਹਣਾ ਦੀ ਸਥਿਤੀ ਤੋਂ ਪੁਜਾਈ ਤੇ ਇਹ ਵਾਰਛੀ ਵੀ ਬਾਬਾ ਜੀ ਤੂੰ ਤਾਮਨਾ ਬਣਾ ਲੈਣਾ ਸਾਰੀ ਸਾਥ ਸੰਗਤ ਜੀ ਰੋਡਿਆਂ ਵਾਲੇ ਕਬੀਸ਼ਰ ਆਪ ਜੀ ਦੇ ਪਾਵਨ ਚਰਨਾਂ 'ਚ ਫਤਿਹ ਅਰਜ਼ ਕਰਦੇ ਸਾਰੀ ਸੰਗਤ ਕੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਅੱਜ ਉਸ ਧਰਤੀ 'ਤੇ ਖੜੇ ਆਂ ਪਿੰਡ ਕੌਕੇ ਜ਼ਿਲ੍ਹਾ ਲੁਧਿਆਣਾ ਤਹਿਸੀਲ ਜਗਰਾਵਾ ਜਿੱਥੇ ਕੇ ਛੇਵੇਂ ਪਾਤਸ਼ਾਹ ਨੇ ਪਾਵਨ ਚਰਨ ਪਾਏ ਇਸ ਧਰਤੀ 'ਤੇ ਬਾਬਾ ਰੋਡੂ ਜੀ ਨੇ ਭਗਤੀ ਕੀਤੀ ਬਾਬਾ ਰੋਡੂ ਜਾਂਦੀ ਰੋਡੂ ਜੀ ਨੇ ਆਤ ਜਾਂਦੀਆਂ ਮਾਈਆਂ ਨੂੰ ਪੁੱਤਰਾਂ ਦੀ ਬਖਸ਼ਿਸ਼ ਕਰੀ ਅੱਜ ਇੱਥੇ ਗੁਰਮਖੋ ਸੁੱਖਾਂ ਸੁਖਦੇ ਆ ਪੂਰਨ ਹੁੰਦੀਆਂ ਇੱਥੇ ਜਿੱਥੇ ਲੱਡੂਆਂ ਦਾ ਪ੍ਰਸ਼ਾਦ ਬਿਦਾਣੇ ਦਾ ਪ੍ਰਸ਼ਾਦ ਚੱਲਦਾ ਹੈ ਉੱਥੇ ਗੁਰਮਖੋ ਇੱਥੇ ਬਾਬਾ ਰੋਡੂ ਦੇ ਪਾਵਨ ਚਰਨਾਂ 'ਚ ਸ਼ਰਾਬ ਚੜਾਈ ਜਾਂਦੀ ਹੈ ਉਹਨਾਂ ਲੋਕਾਂ ਦੀਆਂ ਸੁੱਖਾਂ ਪੂਰਨ ਹੁੰਦੀਆਂ ਅੱਜ ਤੋਂ 4 ਦਿਨ ਪਹਿਲਾਂ ਲੋਕ ਇਹ ਕਹਿੰਦੇ ਸੀ ਵੀ ਬਾਬੇ ਰੋਡੂ ਦਾ ਮੇਲਾ ਕਿਵੇਂ ਲੱਗੂਗਾ ਉਸ ਦਾ ਗੋਡੇ-ਗੋਡੇ ਪਾਣੀ ਖੜਾ ਤੇ ਸੰਗਤਾਂ ਨੇ ਅਰਦਾਸ ਕਰੀ ਬਾਬਾ ਆਪਦੇ ਮੇਲੇ ਨੂੰ ਸ਼ਾਮ ਬਖਸ਼ਿਸ਼ ਕਰ ਤਿੰਨ ਦਿਨ ਹੋ ਗਏ ਮੀਂਹ ਨਹੀਂ ਪਿਆ ਮਹਾਰਾਜੀ ਦੀ ਪਾਰ ਕਿਰਪਾ ਇਸ ਧਰਤੀ ਤੇ ਸਾਡੇ ਮਾਨਯੋਗ ਬਹੁਤ ਸਤਕਾਰਯੋਗ ਪ੍ਰਬੰਧਕ ਵੀਰ ਬਾਈ ਪ੍ਰੀਤਮ ਸਿੰਘ ਬਿੱਲੂ ਬਾਈ ਰਿੰਦਰ ਸਿੰਘ ਸੇਖੋਂ ਬਾਈ ਸਖਦੇਵ ਸਿੰਘ ਸੇਖੋਂ ਬਾਈ ਨਰਪਾਲ ਸਿੰਘ ਸੇਖੋਂ ਬਾਈ ਪੋਲਸ ਜੇ ਤੁਸੀਂ ਸ਼ਰਵਤ ਪਛੋਤਵਾ ਕੇ ਮੰਨਤ ਮੰਗੀਆਂ ਜਾਂਦੀਆਂ ਉਹ ਪੂਰੀਆਂ ਹੁੰਦੀਆਂ ਹਾਂ ਇਹ ਜਿਹੜੇ ਕੋਈ ਜਿਹੜੇ ਕੋਈ ਸੁੱਖ ਸੁਖਦਾ ਹੈ ਸ਼ਰਧਾ ਨਾਲ ਸੁਖਦਾ ਹੈ ਉਹਦੀ ਪੂਰਨ ਹੁੰਦੀ ਤਾਂ ਤੁਸੀਂ ਦੇਖ ਲਓ ਵੀ ਕਿਵੇਂ ਸੰਗਤਾਂ ਲੈ ਕੇ ਆ ਰਹੀਆਂ ਪ੍ਰਸ਼ਾਦ ਲੈ ਕੇ ਆ ਰਹੀਆਂ ਇਹ ਉਹ ਆ ਰਹੇ ਗੱਡੀਆਂ ਲੈ ਕੇ ਜਿਨ੍ਹਾਂ ਦੀਆਂ ਮਨੋ ਕਾਮਨਾ ਪੂਰਨ ਹੋਈਆਂ ਤਾਂ ਮੈਂ ਬੇਨਤੀ ਕਰਦਾ ਗੁਰੂ ਗੁਰੂ ਆਉਂਦੇ ਆ ਬਹੁਤ ਵੱਡੀ ਗਿਣਤੀ ਚ ਆਉਂਦੇ ਆ ਮੰਨਤਾਂ ਚ ਪੂਰੀਆਂ ਹੁੰਦੀਆਂ ਲੋਕਾਂ ਦੀ हां जी ਧੰਤਨ ਬਾਬਾ ਰੋਟੂ ਜੀ ਦੀ ਜੇ ਇਸ ਇੱਥੇ ਬਹੁਤ ਸ਼ਰਧਾ ਭਾਵਨਾ ਦੇ ਨਾਲ ਦੂਰ ਦੂਰੋਂ ਸੰਗਤ ਆਉਂਦੀ ਆ ਮਨੋ ਕਾਮਨਾ ਪੂਰੀਆਂ ਹੁੰਦੀਆਂ ਬਾਹਰੋਂ ਵੀ ਆਉਂਦੀਆਂ ਸੰਗਤ ਦੂਰ ਹਰੇ ਹਰੇਕ ਜ਼ਿਲ੍ਹੇ ਚੋਂ ਬਹੁਤ ਸਾਰੇ ਜ਼ਿਲ੍ਹੇ ਚੋਂ ਤਕਰੀਬਨ ਆਉਂਦੀ ਆ ਇੱਥੇ ਪੰਜਾਬ ਚੋਂ ਦੂਰ ਹੋਰ ਕਲਕੱਤਿਆ ਵੀ ਆਉਂਦੀ ਆ ਸੰਗਤ ਤੇ ਮਨੋ ਕਾਮਨਾ ਪੂਰੀਆਂ ਹੁੰਦੀਆਂ ਜੀ ਬਹੁਤ ਇਹ ਦੇਖ ਲਓ ਤੁਸੀਂ ਦੋ ਦਿਨ ਤਿੰਨ ਦਿਨ ਪਹਿਲਾਂ ਕਿੰਨਾ ਮੀਂਹ ਪੈ ਰਿਹਾ ਸੀਗਾ ਤੇ ਕੱਲ ਪਤਾ ਜਮੀ ਹੁਣ ਬਹੁਤ ਘਟ ਪਿਆਈ ਨੀਗਾ ਸੁੱਕਿਆ ਪੂਰਾ ਵਧੀਆ ਹੋ ਗਿਆ ਇਹ ਸਭ ਬਾਬੇ ਰੋਡੂ ਦੀ ਕਿਰਪਾ ਬਾਬੇ ਨਾਨਕ ਦੀ ਗੁਰੂ ਗ੍ਰੰਥ ਸਾਹਿਬ ਦੇ ਸਾਰੇ ਮੀਠਾ ਫਕੀਰਾਂ ਦੀ ਕਿਰਪਾ ਨਾਲ ਜੋ ਹੁੰਦਾ ਵਧੀਆ ਹੀ ਹੁੰਦਾ ਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਖਾਲਸਾ